कि भारतीय जनता पार्टी ने मेरे एक बहुत व्यक्तिगत करीबी व्यक्ति के माध्यम से मुझे भारतीय जनता पार्टी ज्वाइन करने के लिए अप्रोच किया। मुझे ये कहा गया कि या तो मैं भारतीय जनता पार्टी ज्वाइन कर लूं, अपना पॉलिटिकल करियर बचा लूं, अपना पॉलिटिकल करियर बढ़ा लूं, और अगर भारतीय जनता पार्टी नहीं ज्वाइन करी तो आने वाले एक महीने में ईडी द्वारा मुझे गिरफ्तार कर लिया जाएगा।
ਦਿੱਲੀ ਦੇ ਸਿੱਖਿਆ ਮੰਤਰੀ ਆਤਿਸ਼ੀ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ 'ਚ ਉਹਨਾਂ ਨੇ ਇਲਜ਼ਾਮ ਲਗਾਏ ਸੀਗੇ ਕਿ ਭਾਜਪਾ ਦੇ ਕੁਝ ਲੀਡਰਸ ਜਿਹੜੇ ਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਸੰਪਰਕ ਕਰ ਰਹੇ ਆ ਕਿ ਆਤਿਸ਼ੀ ਨੂੰ ਭਾਜਪਾ ਜੁਆਇਨ ਕਰਵਾ ਦਿੱਤੀ ਜਾਵੇ। ਔਰ ਆਤਿਸ਼ੀ ਜਿਹੜੀ ਆ ਇਸ ਗੱਲ ਤੋਂ ਬਹੁਤ ਭੜਕ ਗਏ, ਕਿਉਂਕਿ ਇਹ ਇਸ ਵੇਲੇ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਫੇਸ ਬਣਦੇ ਜਾ ਰਹੇ ਆ, ਜਦੋਂ ਦੇ ਅਰਵਿੰਦ ਕੇਜਰੀਵਾਲ ਜਿਹੜੇ ਜੇਲ੍ਹ ਦੇ ਵਿੱਚ ਗਏ ਆ, ਈਡੀ ਦੀ ਹਿਰਾਸਤ 'ਚ ਆ, ਅੱਜ ਕੱਲ੍ਹ ਤਾਂ ਤਿਹਾੜ ਜੇਲ੍ਹ ਦੇ ਵਿੱਚ ਨੇ। ਉਸ ਤੋਂ ਬਾਅਦ ਜਿੰਨੀਆਂ ਵੀ ਵੱਡੀਆਂ ਪ੍ਰੈਸ ਕਾਨਫਰੰਸ ਹੁੰਦੀਆਂ, ਮੀਡੀਆ ਨਾਲ ਕੋਈ ਗੱਲਬਾਤ ਕਰਨੀ ਹੁੰਦੀ ਹੈ ਤਾਂ ਆਤਿਸ਼ੀ ਕਰਦੇ ਆ। ਆਤਿਸ਼ੀ ਹੀ ਜਿਹੜੇ ਆ ਇਸ ਵੇਲੇ ਹਮਲਾਵਰ ਨੇ, ਭਾਜਪਾ ਦੇ ਉੱਤੇ ਤਿੱਖੇ ਹਮਲੇ ਕਰ ਰਹੇ ਨੇ, ਪ੍ਰੈਸ ਕਾਨਫਰੰਸ ਕਰਦੇ ਨੇ, ਭਾਜਪਾ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ। ਹੁਣ ਭਾਜਪਾ ਨੇ ਜਿਹੜਾ ਮੋਰਚਾ ਖੋਲ੍ਹ ਦਿੱਤਾ ਆਤਿਸ਼ੀ ਹੋਣਾਂ ਦੇ ਖਿਲਾਫ। ਭਾਜਪਾ ਦੇ ਦਿੱਲੀ ਪ੍ਰਧਾਨ ਨੇ ਵਰਿੰਦਰ ਸਚਦੇਵਾ, ਉਹ ਕਹਿੰਦੇ ਵੀ ਅਗਰ ਆਤਿਸ਼ੀ ਇਹ ਸਾਬਤ ਕਰ ਦਵੇ ਵੀ ਸਾਡੇ ਕਿਸੇ ਆਗੂ ਨੇ ਇਹਨਾਂ ਦੇ ਕਿਸੇ ਰਿਸ਼ਤੇਦਾਰ ਨੂੰ, ਇਹਨਾਂ ਦੇ ਕਿਸੇ ਦੋਸਤ ਨੂੰ ਇਹ ਗੱਲ ਕਹੀ ਹੋਵੇ ਕਿ ਅਸੀਂ ਚਾਹੁੰਦੇ ਹਾਂ ਵੀ ਆਤਿਸ਼ੀ ਭਾਜਪਾ ਜੁਆਇਨ ਕਰ ਲਵੇ, ਤਾਂ ਇਹਦਾ ਜਿਹੜਾ ਫਿਊਚਰ ਆ ਇਹ ਬਹੁਤ ਸੁਨਹਿਰੀ ਹੋਏਗਾ, ਬਹੁਤ ਵਧੀਆ ਹੋਏਗਾ, ਤਾਂ ਇਹ ਸਾਬਤ ਕਰ ਦੇਣ ਤੇ ਅਸੀਂ ਇਹ ਜੋ ਕਹੇਗੀ ਹਾਰ ਜਾਂਗੇ। ਪਰ ਨਾਲ ਦੀ ਨਾਲ ਉਹ ਦੂਸਰੀ ਗੱਲ ਵੀ ਕਰਦੇ ਆ, ਕਹਿੰਦੇ ਅਗਰ ਪੰਦਰਾਂ ਦਿਨਾਂ ਦੇ ਵਿੱਚ ਇਹਨਾਂ ਨੇ ਇਹ ਸਾਬਤ ਨਹੀਂ ਕੀਤਾ ਤਾਂ ਫਿਰ ਅਸੀਂ ਇਹਨਾਂ ਤੇ ਮਾਨਹਾਨੀ ਦਾ ਦਾਅਵਾ ਵੀ ਕਰਾਂਗੇ। ਇਹ ਸਰਾਸਰ ਝੂਠ ਬੋਲ ਰਹੇ ਆ ਕਿ ਭਾਜਪਾ ਦੇ ਜਿਹੜੇ ਆਗੂ ਆ ਉਹ ਇਹਨਾਂ ਨੂੰ ਸੰਪਰਕ ਕਰ ਰਹੇ ਆ। ਹੁਣ ਪੰਦਰਾਂ ਦਿਨਾਂ ਦਾ ਉਹਨਾਂ ਨੇ ਟਾਈਮ ਤਾਂ ਦੇ ਦਿੱਤਾ, ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਕੱਲ੍ਹ ਜਦੋਂ ਸੰਜੇ ਸਿੰਘ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਬੇਲ ਦਿੱਤੀ ਤਾਂ ਹੋਇਆ ਤਾਂ ਉੱਥੇ ਵੀ ਇਹੋ ਕੁਝ ਹੀ ਆ। ਮਾਨਯੋਗ ਸੁਪਰੀਮ ਕੋਰਟ ਜਦੋਂ ਈਡੀ ਨੂੰ ਪੁੱਛਦੀ ਹੈ ਕਿ ਤੁਸੀਂ ਤੁਹਾਨੂੰ ਕੋਈ ਆਬਜੈਕਸ਼ਨ ਤੇ ਨਹੀਂ ਵੀ ਅਸੀਂ ਬੇਲ ਦੇ ਦਈਏ, ਹੋਰ ਪੁੱਛਗਿੱਛ ਤੇ ਨਹੀਂ ਕਰਨੀ, ਤਾਂ ਜਦੋਂ ਈਡੀ ਇੰਨੀ ਗੱਲ ਕਹਿੰਦੀ ਹੈ ਵੀ ਨਹੀਂ, ਤਾਂ ਫਿਰ ਸੁਪਰੀਮ ਕੋਰਟ ਕਹਿੰਦੇ ਆ ਵੀ ਜੇ ਤੁਹਾਨੂੰ ਕੋਲ ਕੋਈ ਆਬਜੈਕਸ਼ਨ ਹੀ ਨਹੀਂ ਤਾਂ ਫਿਰ ਤੁਸੀਂ ਬੰਦੇ ਨੂੰ ਛੇ ਮਹੀਨੇ ਤੋਂ ਅੰਦਰ ਡੱਕਿਆ ਕਿਉਂ ਹੋਇਆ? ਜਦੋਂ ਇੰਨੇ ਤੁਸੀਂ ਛਾਪੇ ਮਾਰ ਲਏ, ਇੰਨੀ ਤੁਸੀਂ ਤਫਤੀਸ਼ ਕਰ ਲਈ, ਇੰਨੇ ਤੁਸੀਂ ਗਵਾਹ ਭੁਗਤਾ ਲਏ, ਇੱਕ ਵੀ ਗਵਾਹ ਜਿਹੜਾ ਇਹਨਾਂ ਦੇ ਖਿਲਾਫ ਨਹੀਂ ਭੁਗਤਿਆ, ਤਾਂ ਫਿਰ ਤੁਸੀਂ ਬੰਦੇ ਨੂੰ ਛੇ ਮਹੀਨੇ ਤੋਂ ਡੱਕਿਆ ਕਿਉਂ ਹੋਇਆ? ਹੁਣ ਕਿਤੇ ਨਾ ਕਿਤੇ ਅਗਰ ਇਹ ਦੋਨਾਂ ਗੱਲਾਂ ਨੂੰ ਜੋੜ ਕੇ ਦੇਖਿਆ ਜਾਵੇ ਤਾਂ ਇਦਾਂ ਲੱਗਦਾ ਵੀ ਆਤਿਸ਼ੀ ਜਿਹੜੇ ਆ ਉਹ ਸੱਚ ਹੀ ਕਹਿ ਰਹੇ ਹੋਣਗੇ, ਕਿਉਂਕਿ ਆਤਿਸ਼ੀ ਹੋਣੀ ਇਹ ਵੀ ਗੱਲ ਕਹਿੰਦੇ ਆ ਕਿ ਜਿਹੜੀ ਈਡੀ ਹੈ, ਜਿਹੜੀ ਐਨਫੋਰਸਮੈਂਟ ਡਾਇਰੈਕਟੋਰੇਟ ਹੈ, ਇਸ ਵੇਲੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੀ ਹੈ ਔਰ ਜੋ ਕੁਝ ਕੱਲ ਹੋਇਆ ਇਸੇ ਤਰ੍ਹਾਂ ਹੋਇਆ। ਬਹਰਹਾਲ ਆਤਿਸ਼ੀ ਹੋਣਾ ਨੂੰ ਭਾਜਪਾ ਨੇ ਪੰਦਰਾਂ ਦਿਨ ਦਾ ਜਿਹੜਾ ਟਾਈਮ ਦਿੱਤਾ ਹੈ ਕਿ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਇਹ ਗੱਲ ਸਾਬਤ ਕਰੋ ਕਿ ਸਾਡੇ ਕਿਸੇ ਆਗੂ ਨੇ, ਸਾਡੇ ਕਿਸੇ ਲੀਡਰ ਨੇ, ਸਾਡੇ ਕਿਸੇ ਮੰਤਰੀ ਨੇ ਤੁਹਾਡੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਇੰਨੀ ਗੱਲ ਕਹੀ ਹੋਵੇ ਕਿ ਆਤਿਸ਼ੀ ਨੂੰ ਜੁਆਇਨ ਕਰਾ ਦਿਓ। ਪਰ ਆਤਿਸ਼ੀ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਸਾਡੇ ਚਾਰ ਲੀਡਰ ਜਿਹੜੇ ਹੋਰ ਆ, ਉਹਨਾਂ ਨੂੰ ਵੀ ਅਰੈਸਟ ਕਰਨ ਨੂੰ ਈਡੀ ਫਿਰ ਇਸ ਵੇਲੇ ਤਿਆਰ ਬੈਠੀ ਆ। ਕਹਿੰਦੇ ਇੱਕ ਤਾਂ ਮੈਂ ਆ ਆਤਿਸ਼ੀ, ਯਾਨੀ ਕਿ ਨਾਲ ਸੌਰਵ ਭਾਰਦਵਾਜ ਨੇ, ਸੰਦੀਪ ਪਾਠਕ ਨੇ ਔਰ ਨਾਲ ਦੀ ਨਾਲ ਦੁਰਗੇਸ਼ ਪਾਠਕ ਜਿਹੜੇ ਆ। ਹੁਣ ਇਲਜ਼ਾਮ ਵੱਡੇ ਨੇ, ਉਧਰੋਂ ਕਾਊਂਟਰ ਵੀ ਹੋ ਰਿਹਾ, ਮਾਹੌਲ ਚੋਣਾਂ ਦਾ, ਚੋਣਾਂ ਨਜ਼ਦੀਕ ਆ ਰਹੀਆਂ, ਦੋਵੇਂ ਪਾਰਟੀਆਂ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਗਾ ਰਹੀਆਂ, ਕੌਣ ਸੱਚਾ ਕੌਣ ਝੂਠਾ ਇਹਦਾ ਫੈਸਲਾ ਤਾਂ ਜਨਤਾ ਕਰੇਗੀ। ਪਰ ਹੁਣ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਮਨੀਸ਼ ਸਿਸੋਦੀਆ ਪਹਿਲਾਂ ਹੀ ਅੰਦਰ ਨੇ, ਸੰਜੇ ਸਿੰਘ ਵਾਸਤੇ ਰਾਹਤ ਦੀ ਖਬਰ ਹੈ, ਬੇਲ ਮਿਲ ਚੁੱਕੀ ਹੈ, ਪਰ ਕਿਤੇ ਨਾ ਕਿਤੇ ਮਾਹੌਲ ਜਿਹੜਾ ਇਹ ਤਣਾਅਪੂਰਨ ਬਣਦਾ ਜਾ ਰਿਹਾ। ਜਿੱਥੇ ਆਤਿਸ਼ੀ ਨੇ ਇਲਜ਼ਾਮ ਲਗਾਇਆ, ਉੱਥੇ ਬਰਾਬਰ ਹੀ ਭਾਜਪਾ ਅੱਜ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਦਿੱਲੀ ਇਕਾਈ ਦੇ ਜਿਹੜੇ ਪ੍ਰਧਾਨ ਨੇ ਵਰਿੰਦਰ ਸਚਦੇਵਾ, ਆਪਣੀ ਟੀਮ ਦੇ ਨਾਲ ਬੈਠ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਜੋ ਇਲਜ਼ਾਮ ਸਾਡੇ ਉੱਤੇ ਲਗਾਏ ਜਾ ਰਹੇ ਨੇ ਆਤਿਸ਼ੀ ਵੱਲੋਂ, ਆਤਿਸ਼ੀ ਸਿੱਖਿਆ ਮੰਤਰੀ ਆ ਦਿੱਲੀ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ, ਔਰ ਇਸ ਵੇਲੇ ਇੱਕ ਵੱਡਾ ਚਿਹਰਾ ਨੇ ਆਮ ਆਦਮੀ ਪਾਰਟੀ 'ਚ, ਕਹਿੰਦੇ ਵੀ ਜਿਹੜੇ ਇਲਜ਼ਾਮ ਇਹਨਾਂ ਨੇ ਲਗਾਏ ਆ ਅਗਰ ਇਹ ਸਾਬਤ ਕਰ ਦੇਣ ਤਾਂ ਬਹੁਤ ਵਧੀਆ, ਇਹ ਸਾਬਤ ਕਰਨ, ਨਹੀਂ ਤੇ ਕਹਿੰਦੇ ਫਿਰ ਅਸੀਂ ਲੀਗਲ ਕਾਰਵਾਈ ਜਿਹੜੀ ਆ ਉਹ ਆਰੰਭ ਦਿਆਂਗੇ ਆਤਿਸ਼ੀ ਦੇ ਖਿਲਾਫ। ਹੁਣ ਪੰਦਰਾਂ ਦਿਨਾਂ ਦਾ ਸਮਾਂ ਜਿਹੜਾ ਉਹ ਆਤਿਸ਼ੀ ਹੋਣਾ ਨੂੰ ਦਿੱਤਾ ਗਿਆ। ਦੇਖਦੇ ਆ ਕਿ ਆਤਿਸ਼ੀ ਜਿਹੜੇ ਸਿੱਖਿਆ ਮੰਤਰੀ ਨੇ ਇਹ ਕਿਹੜੇ ਸਬੂਤ ਇਕੱਠੇ ਕਰਕੇ ਲਿਆਉਂਦੇ ਆ, ਕਿਹੜੀਆਂ ਕਾਲ ਰਿਕਾਰਡਿੰਗਸ ਇਹਨਾਂ ਦੇ ਕੋਲ ਆ, ਜਾਂ ਇਹ ਉਹਨਾਂ ਰਿਸ਼ਤੇਦਾਰਾਂ ਨੂੰ ਪੇਸ਼ ਕਰਨਗੇ ਜਾਂ ਕੋਈ ਪ੍ਰੈਸ ਕਾਨਫਰੰਸ ਕਰਨਗੇ ਕਿ ਜਿਨ੍ਹਾਂ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰ ਬੈਠੇ ਹੋਣਗੇ ਇਹਨਾਂ ਦੇ ਨਾਲ, ਜਿਹੜੇ ਇਹ ਗੱਲ ਕਹਿਣਗੇ ਕਿ ਹਾਂ ਸਾਨੂੰ ਫਲਾਂ ਭਾਜਪਾ ਦੇ ਆਗੂ ਨੇ ਫੋਨ ਕਰਕੇ ਇੰਨੀ ਗੱਲ ਕਹੀ ਸੀਗੀ ਕਿ ਆਤਿਸ਼ੀ ਨੂੰ ਤੁਸੀਂ ਜੁਆਇਨ ਕਰਾ ਦਿਓ। ਸੋ ਮਾਹੌਲ ਜਿਹੜਾ ਤਣਾਅਪੂਰਨ ਬਣ ਗਿਆ, ਖਿੱਚੋਤਾਨ ਬਣ ਗਈ ਹੈ, ਗਹਿਗੱਚ ਬਣ ਗਈ ਆ। ਵੀਹ ਸੌ ਚੌਵੀ ਦੀਆਂ ਚੋਣਾਂ ਜਿੱਦਾਂ ਜਿੱਦਾਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ, ਇੱਦਾਂ ਲੱਗਦਾ ਵੀ ਇਹ ਲੜਾਈ ਭਾਜਪਾ ਤੇ ਆਪ ਦੇ ਵਿੱਚ ਬਣੀ ਹੋਈ ਆ। ਇੱਦਾਂ ਲੱਗਦਾ ਵੀ ਭਾਜਪਾ ਬਾਕੀ ਪਾਰਟੀਆਂ ਨੂੰ ਭੁੱਲ ਕੇ ਕੇਵਲ ਆਪ ਦੁਆਲੇ ਹੋਈ ਪਈ ਆ ਔਰ ਇਸ ਵਿੱਚ ਬਾਜ਼ੀ ਕੌਣ ਮਾਰਦਾ ਇਹਦੇ ਬਾਰੇ ਪਤਾ ਚਾਰ ਜੂਨ ਨੂੰ ਲੱਗੇਗਾ।
इस बार भागने नहीं देंगे, इसलिए उनको लीगल कार्रवाई के लिए हमने नोटिस दिया है। और जहां तक जब तक वो तथ्य नहीं रखती, नहीं तो इस पर जो कानूनी कार्रवाई चलेगी चलेगी, लेकिन इनको भागने नहीं देंगे, इनको जवाब देना पड़ेगा।
Subscribe to One India channel and never miss an update.